ਹਾਂਜੀ ਅਭੀ ਜੀ, ਕਿੱਦਾਂ ਦੇਖਦੇ ਜਿਹੜੇ ਕਿ ਸਰਕਾਰੀ ਹੋਸਪਿਟਲਾਂ ਵਿੱਚ ਜੱਚਾ ਬੱਚਾ ਜਿਹੜੀ ਕਿ ਸਰਕਾਰ ਵੱਲੋਂ ਫੈਸਿਲਿਟੀ ਮਿਲਣੀ ਚਾਹੀਦੀ ਹੈ ਵਾ, ਉਹ ਤਾਂ ਮਿਲਦੀਆਂ ਨਹੀਂ ਹੈਗੀਆਂ, ਤਾਂ ਪਰ ਆਹ ਟੈਸਟਾਂ ਦੇ ਨਾਮ 'ਤੇ ਕਹਿ ਲਓ ਕਿ ਇੰਨੀ ਲੁੱਟ ਖਸੁੱਟ ਹੁੰਦੀ ਹੈ, ਤਾਂ ਇਹ ਚੀਜ਼ਾਂ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਜੀ, ਜਿਹੜਾ ਜੱਚਾ ਬੱਚਾ ਵਾਰਡ ਆ ਕਪੂਰਥਲੇ, ਸਿਵਲ ਹਸਪੀਟਲ ਕਪੂਰਥਲੇ ਦੇ ਵਿੱਚ, ਉੱਥੇ ਜਿਹੜਾ ਵਾ ਮੈਂ ਤੁਹਾਨੂੰ ਇੱਕ ਇਨਸੀਡੈਂਟ ਦਿਖਾ ਰਿਹਾ, ਜੋ ਇੱਕ ਇਨਸੀਡੈਂਟ ਆ ਸਾਡੀ ਭੈਣ ਸਿਮਰਜੀਤ ਕੌਰ ਦੇ ਨਾਲ ਹੋਇਆ। ਆਹ ਰਿਪੋਰਟਾਂ ਵਧੀਆ ਪ੍ਰਾਈਵੇਟ ਹਸਪੀਟਲ ਦੀਆਂ ਸਕੈਨਿੰਗਾਂ, ਰਿਪੋਰਟਾਂ, ਈ ਸੀ ਜੀ। ਹੁਣ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਵਾਂ ਕਿ ਇੱਕ ਪਾਸੇ ਸਰਕਾਰਾਂ ਵੱਡੀਆਂ ਵੱਡੇ ਦਾਅਵੇ ਕਰਦੀਆਂ ਕਿ ਜਿਹੜੀਆਂ ਸਰਕਾਰੀ ਹਸਪੀਟਲ ਜਿਹੜੇ ਸਾਡੀਆਂ ਭੈਣਾਂ ਕੋਈ ਜਾਂਦੀਆਂ, ਮਾਤਾਵਾਂ ਜਾਂਦੀਆਂ, ਜਿਨ੍ਹਾਂ ਦੇ ਆਪਰੇਸ਼ਨ ਹੁੰਦੀ, ਜੋ ਪ੍ਰੈਗਨੈਂਟ ਹੁੰਦੀਆਂ, ਉਹਨਾਂ ਨੂੰ ਸਾਰੀਆਂ ਫੈਸਿਲਿਟੀਆਂ ਸਰਕਾਰੀ ਹਸਪੀਟਲ ਦਿੱਤੀਆਂ ਜਾਣਗੀਆਂ। ਤੇ ਉਹਨਾਂ ਦੀ ਜਿੰਦੀ ਜਾਗਦੀ ਮਿਸਾਲ ਆ ਆਹ ਸਕੈਨਿੰਗਾਂ, ਅਠਾਰਾਂ ਅਠਾਰਾਂ ਸੌ ਰੁਪਏ ਦੀ ਇੱਕ ਸਕੈਨਿੰਗ ਬਾਹਰੋਂ ਕਰਵਾਉਣ ਲਈ ਮਜਬੂਰ ਕੀਤਾ ਜਾਂਦਾ ਵਾ। ਸਾਡੀਆਂ ਜਿਹੜੀਆਂ ਸਧਾਰਨ ਪਰਿਵਾਰ ਤੋਂ ਸਾਡੀਆਂ ਮਾਤਾਵਾਂ ਭੈਣਾਂ ਉੱਥੇ ਜਾਂਦੀਆਂ ਵਾ, ਸਕੈਨਿੰਗਾਂ ਹੁੰਦੀਆਂ ਆ, ਉਹਨਾਂ ਦੇ ਟੈਸਟ ਹੁੰਦੇ ਆ, ਛੇ ਛੇ ਸੌ ਰੁਪਏ ਦਾ ਟੈਸਟ ਹੁੰਦਾ, ਈ ਸੀ ਜੀ ਹੁੰਦੀ ਆ। ਫਿਰ ਮੈਨੂੰ ਇੱਕ ਗੱਲ ਦੱਸੋ, ਕੀ ਫਾਇਦਾ ਸਰਕਾਰੀ ਹਸਪੀਟਲ ਦਾ ਜੇ ਇੱਕ ਪਰਿਵਾਰ ਦੀ ਸਾਡੀ ਔਰਤ, ਸਾਡੀ ਭੈਣ ਉੱਥੇ ਸਕੈਨਿੰਗਾਂ ਕਰਵਾ ਕੇ, ਟੈਸਟ ਕਰਵਾ ਕੇ, ਈ ਸੀ ਜੀ ਕਰਾ ਕੇ ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਖਰਚਾ ਨੌ ਮਹੀਨੇ ਦੌਰਾਨ ਕਰ ਲੈਂਦੀ ਆ। ਕੀ ਫਾਇਦਾ ਇਹੋ ਜਿਹੇ ਸਰਕਾਰੀ ਹਸਪੀਟਲ ਦਾ, ਜ਼ਿਲ੍ਹੇ ਦਾ ਸਭ ਤੋਂ ਵੱਡਾ ਸਰਕਾਰੀ ਹਸਪੀਟਲ ਕਪੂਰਥਲਾ ਵਾ, ਪਰ ਜੱਚਾ ਬੱਚਾ ਵਾਰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਜਿਹੜੀ ਆ ਸਾਡੀਆਂ ਮਾਤਾਵਾਂ ਭੈਣਾਂ ਨੂੰ ਨਹੀਂ ਮਿਲੀਆਂ। ਇਹਦੇ ਉੱਤੇ ਜਿਹੜੀ ਕਾਰਵਾਈ ਕੀ ਬਣਦੀ ਆ, ਸਿਵਲ ਹਸਪੀਟਲ ਦੀ ਟੀਮ ਨਾ ਬਣਾਈ ਜਾਵੇ ਕਮੇਟੀ, ਇੱਥੇ ਬਾਹਰੋਂ ਕਮੇਟੀ ਲਿਆ ਕੇ ਪਿਛਲੇ ਇੱਕ ਸਾਲ ਦਾ ਡਾਟਾ ਚੈੱਕ ਕਰਵਾਇਆ ਜਾਵੇ ਕਿ ਕਿੰਨੀਆਂ ਸਾਡੀਆਂ ਮਾਤਾਵਾਂ ਦਾ ਆਪਰੇਸ਼ਨ ਹੋਇਆ ਜੱਚਾ ਬੱਚਾ ਵਾਰਡ 'ਚ, ਉਹਨਾਂ ਦੇ ਆਪਰੇਸ਼ਨ ਦੌਰਾਨ ਕਿੰਨੀਆਂ ਫੈਸਿਲਿਟੀਆਂ ਸਿਵਲ ਹਸਪੀਟਲ ਸਰਕਾਰੀ ਮਿਲੀਆਂ ਤੇ ਕਿੰਨਿਆਂ ਨੂੰ ਮਜਬੂਰ ਕੀਤਾ ਗਿਆ ਕਿ ਬਾਹਰੋਂ ਸਕੈਨਿੰਗਾਂ ਕਰਾ ਕੇ, ਟੈਸਟ ਕਰਵਾ ਕੇ, ਈ ਸੀ ਜੀ ਕਰਾ ਕੇ, ਉਹਨਾਂ ਦੇ ਨਾਲ ਕਮਿਸ਼ਨ ਸਾਂਝੀ ਕਰਕੇ ਕਿੰਨਾ ਡਾਕਟਰਾਂ ਨੇ ਆਪਣੀ ਭੂਮਿਕਾ ਨਿਭਾਈ। ਬਾਹਰਲੀ ਤਿੰਨ ਮੈਂਬਰੀ ਕਮੇਟੀ ਡਾਕਟਰਾਂ ਦੀ ਬਣਾ ਕੇ ਇਹਦੀ ਪਿਛਲੇ ਇੱਕ ਸਾਲ ਦਾ ਡਾਟਾ ਕਲੈਕਟ ਕਰਕੇ ਜ਼ਮੀਨੀ ਪੱਧਰ ਚੈੱਕ ਕੀਤਾ ਜਾਵੇ, ਜਿਹਦੇ ਨਾਲ ਕਿ ਸਹੂਲਤਾਂ ਜਿਹੜੀਆਂ ਸਰਕਾਰੀ ਆ ਉਹ ਗਰਾਊਂਡ ਲੈਵਲ ਤੇ ਗਰੀਬ ਪਰਿਵਾਰਾਂ ਨੂੰ ਮਿਲੂਗੀ। ਨਹੀਂ ਤਾਂ ਇਹੋ ਜਿਹੀਆਂ ਠੱਗੀਆਂ ਜੋ ਸਾਡੀ ਭੈਣ ਸਿਮਰਜੀਤ ਕੌਰ ਨਾਲ ਹੋਈ ਆ, ਉਹ ਆਉਣ ਵਾਲੇ ਸਮੇਂ 'ਚ ਉਹ ਸਾਡੀਆਂ ਬਹੁਤ ਮਾਤਾਵਾਂ ਭੈਣਾਂ ਨਾਲ ਹੋਊਗੀ। ਜੇ ਜਾਂਚ ਜਲਦ ਤੋਂ ਜਲਦ ਨਾ ਹੋਈ ਤੇ ਸਾਡੇ ਵੱਲੋਂ ਸੰਘਰਸ਼ ਜਿਹੜਾ ਹੋਰ ਵੱਡੇ ਲੈਵਲ ਤੇ ਉਲੀਕਿਆ ਜਾਊਗਾ ਤੇ ਡਾਕਟਰ ਪਰਮਿੰਦਰ ਕੌਰ ਵਰਗੇ ਹੋਰ ਜਿਹੜੇ ਇੱਦਾਂ ਦੇ ਬਹਿਰੂਪੀਏ ਡਾਕਟਰ ਆ, ਉਹਨਾਂ ਖਿਲਾਫ ਸੰਘਰਸ਼ ਕਰਕੇ ਸਸਪੈਂਡ ਕਰਵਾਉਣ ਦੀ ਕਾਰਵਾਈ ਸਾਡੇ ਵੱਲੋਂ ਕਰਵਾਈ ਜਾਊਗੀ।
ਸਰਕਾਰ ਵੱਲੋਂ ਹੁਣ ਇੱਕ ਨਵੀਂ ਸਕੀਮ ਵੀ ਸ਼ੁਰੂ ਕੀਤੀ ਗਈ ਹੈ, ਛੇ ਹਜ਼ਾਰ ਰੁਪਇਆ ਜਿਹੜਾ ਕਿ ਦੂਜੀ ਲੜਕੀ ਹੋਣ 'ਤੇ ਸਰਕਾਰ ਵੱਲੋਂ ਦਿੱਤਾ ਜਾਊਗਾ। ਕਿੱਦਾਂ ਦੇਖਦੇ ਇਸ ਸਕੀਮ ਨੂੰ ਵੀ?
ਮੈਂ ਕਹਿੰਦਾ ਜੀ, ਇੱਕੋ ਹੀ ਬੇਨਤੀ ਹੈ ਤੁਹਾਡੇ ਮੀਡੀਆ ਰਾਹੀਂ, ਸਰਕਾਰਾਂ ਜਿਹੜੀਆਂ ਫੈਸਿਲਿਟੀਆਂ ਦੇ ਦਿੰਦੀਆਂ ਉਹ ਤੇ ਇੰਪਲੀਮੈਂਟ ਤੇ ਕਰਾਵੇ। ਪੰਜ ਪੰਜ ਹਜ਼ਾਰ ਰੁਪਈਆ ਦੇ ਸਰਕਾਰੀ ਹਸਪੀਟਲ 'ਚ ਦਲਾਲਾਂ ਥਰੂ ਡਾਕਟਰ ਲੈ ਰਹੇ ਆ, ਜਿਹੜੇ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਤਨਖਾਹ ਲੈ ਰਹੇ, ਤੇ ਸਰਕਾਰ ਕੀ ਦਊਗੀ? ਸਾਡੀ ਭੈਣ ਨਾਲ ਇੰਨਾ ਵੱਡਾ ਵਾਪਰਿਆ ਇੰਸੀਡੈਂਟ, ਦੋ ਦੋ ਆਪਰੇਸ਼ਨ ਉਹਦੇ ਕਰਨ ਤੋਂ ਬਾਅਦ ਵੀ ਉਹਨੂੰ ਕੋਈ ਉੱਥੋਂ ਸੁਵਿਧਾਵਾਂ ਨਹੀਂ ਮਿਲੀਆਂ। ਇਸ ਕਰਕੇ ਸਰਕਾਰ ਨੂੰ ਗਰਾਊਂਡ ਲੈਵਲ ਤੇ ਆ ਕੇ ਇਹਨਾਂ ਚੀਜ਼ਾਂ ਦੀ ਜਾਂਚ ਕਰਨੀ ਚਾਹੀਦੀ ਆ, ਨਾ ਕਿ ਹਵਾ ਦੇ ਵਿੱਚ ਰੱਖ ਕੇ ਲੋਕਾਂ ਨੂੰ ਵਰਗਲਾ ਕੇ ਬੇਵਕੂਫ ਬਣਾਉਣਾ ਚਾਹੀਦਾ ਵਾ।
ਡਾਕਟਰ ਵੱਲੋਂ ਜਿਹੜਾ ਕਿ ਰਿਪੋਰਟਾਂ ਬਾਹਰੋਂ ਟੈਸਟ ਕਰਾਉਣੀਆਂ ਜਾਂ ਦੂਜੀ ਸਕੈਨਿੰਗਾਂ ਕਰਾਉਣੀਆਂ, ਇਹ ਚੀਜ਼ਾਂ ਨੂੰ ਕਿਤੇ ਨਾ ਕਿਤੇ ਦੇਖਦੇ ਕਿ ਗਰੀਬ ਲੋਕ ਦਾ ਕਿੰਨਾ ਕੁ ਭਲਾ ਹੋ ਰਿਹਾ ਵਾ ਅਤੇ ਕਿੰਨਾ ਕੁ ਉਹਨੂੰ ਚੂਨਾ ਲੱਗ ਰਿਹਾ ਵਾ ਆਰਥਿਕ ਤੌਰ 'ਤੇ।
ਦੇਖੋ ਜੀ, ਆਰਥਿਕ ਤੌਰ ਤੇ ਚੂਨੇ ਦੇ ਚੂਨੇ ਦਾ ਮੈਂ ਕਹਿੰਦਾ ਬੋਰਾ ਇੱਕ ਹੁੰਦਾ ਚੂਨੇ ਦਾ, ਇਹ ਮੈਨੂੰ ਨਾ ਟਰਾਲੀਆਂ ਭਰੀਆਂ ਹੋਈਆਂ ਵਾ। ਕਿੱਦਾਂ ਵਾ? ਅਠਾਰਾਂ ਅਠਾਰਾਂ ਸੌ ਸਕੈਨਿੰਗਾਂ ਹੋ ਕੇ ਬਾਹਰੋਂ ਰੈਫਰ ਕਰਾ ਕੇ ਸਕੈਨਿੰਗਾਂ ਕਰਾਉਂਦੇ, ਅੰਦਰ ਇਹਨਾਂ ਕੋ ਜ਼ਿਲ੍ਹੇ ਦਾ ਸਿਵਲ ਹਸਪੀਟਲ ਹੋਵੇ ਨਾ ਸਕੈਨਿੰਗ ਦੀਆਂ ਕੋਈ ਫੈਸਿਲਿਟੀਆਂ ਵਾ। ਉਹ ਕੀ ਕਹਿੰਦੇ ਆ ਜੀ, ਸਵੇਰੇ ਸਾਢੇ ਪੰਜ ਲਾਈਨ 'ਚ ਲੱਗ ਜਾਓ, ਇੰਨੀਆਂ ਸਕੈਨਿੰਗਾਂ ਤੀਹ ਹੋਣੀਆਂ, ਪੱਚੀ ਹੋਣੀਆਂ ਹੋਣਗੀਆਂ, ਉਸ ਤੋਂ ਬਾਅਦ ਸਕੈਨਿੰਗ ਅਗਲੇ ਦਿਨ। ਉਹ ਮੰਨ ਲਓ ਅੱਜ ਕਿਸੇ ਨੂੰ ਕੋਈ ਪ੍ਰੋਬਲਮ ਆ ਗਈ, ਉਹ ਅੱਜ ਮੰਨ ਲਓ ਕਿਸੇ ਨੂੰ ਭੁੱਖ ਲੱਗੀ ਆ, ਉਹ ਰੋਟੀ ਅੱਜ ਖਾਊਗਾ, ਕੱਲ੍ਹ ਖਾਊਗਾ? ਇਹ ਸਰਾਸਰ ਫਰੋਡੀਆ ਹੋ ਰਿਹਾ ਸਿਵਲ ਹਸਪੀਟਲ 'ਚ ਕੁਝ ਡਾਕਟਰਾਂ ਦੀ ਮਿਲੀ ਭਗਤ ਦੇ ਨਾਲ। ਜਲਦੀ ਹੀ ਮੀਡੀਆ ਸਾਥ ਦੇ ਨਾਲ ਇਹਦੇ ਵੀ ਉਜਾਗਰ ਕਰਾਂਗੇ ਕਿ ਕਿਹੜੇ ਇਹੋ ਜਿਹੇ ਬਹਿਰੂਪੀਏ ਜੱਲਾਦ ਡਾਕਟਰ ਵਿੱਚ ਰਲੇ ਪਏ ਆ, ਜੋ ਲੋਕਾਂ ਨੂੰ ਆਰਥਿਕ ਤੌਰ ਤੇ ਗਰੀਬ ਪਰਿਵਾਰਾਂ ਨੂੰ ਤੰਗੀ ਪਹੁੰਚਾ ਕੇ ਉਹਨਾਂ ਨੂੰ ਮਜਬੂਰ ਕਰਦੇ ਆ ਪ੍ਰਾਈਵੇਟ ਜਗ੍ਹਾ ਤੇ ਜਾਣ ਲਈ।
ਤੁਹਾਨੂੰ ਨਹੀਂ ਲੱਗਦਾ ਕਿ ਡਾਕਟਰਾਂ ਨੂੰ ਜਿਵੇਂ ਕਿ ਆਪਣੇ ਹੀ ਸਰਕਾਰੀ ਮਸ਼ੀਨਰੀ 'ਤੇ ਵਿਸ਼ਵਾਸ ਨਾ ਹੋ ਕੇ ਬਾਹਰੋਂ ਟੈਸਟ ਕਰਵਾਉਂਦੇ ਆ?
ਨਹੀਂ ਨਹੀਂ ਨਹੀਂ, ਇਹ ਵਿਸ਼ਵਾਸ ਵਾਲੀ ਗੱਲ ਨਹੀਂ ਆ। ਮੈਂ ਟੋਕਣਾ ਚਾਹੂੰਗਾ, ਤੁਹਾਨੂੰ ਬੇਨਤੀ ਆ, ਇਹ ਵਿਸ਼ਵਾਸ ਨਹੀਂ, ਇਹ ਗਾਂਧੀ ਬੋਲਦਾ ਜੀ। ਗਾਂਧੀ ਜਿਹੜਾ ਬਾਹਰੋਂ ਪ੍ਰਾਈਵੇਟ ਸਕੈਨਿੰਗ ਹੋਊ, ਪ੍ਰਾਈਵੇਟ ਟੈਸਟ ਹੋਊ ਤਾਂ ਆਣਾ। ਜੇ ਸਿਵਲ ਹਸਪੀਟਲ 'ਚ ਡਾਕਟਰ ਕਰਵਾ ਦੇਣਗੇ, ਇਹਨਾਂ ਨੂੰ ਮਿਲਣਾ ਕੀ? ਇਸ ਕਰਕੇ ਜੇ ਕੁਝ ਬਹਿਰੂਪੀਏ ਡਾਕਟਰ ਪ੍ਰਾਈਵੇਟ ਰੈਫਰ ਤਾਂ ਕਰ ਰਹੇ ਆ ਕਿ ਸ਼ਾਮ ਨੂੰ ਕਮਿਸ਼ਨ ਦਾ ਹਿਸਾਬ ਲਾ ਲੈਣ ਕਿ ਕਿੰਨੀ ਕਮਿਸ਼ਨ ਆਈ ਆ, ਕਿੰਨਾ ਗਾਂਧੀ ਉਹਨਾਂ ਦੀ ਜੇਬ 'ਚ ਗਿਆ। ਇਹ ਕੋਈ ਸੁਵਿਧਾਵਾਂ ਦੀ ਗੱਲ ਨਹੀਂ ਆ। ਇਹ ਇੰਨੇ ਵਧੀਆ ਵਧੀਆ ਡਾਕਟਰ ਸਿਵਲ ਹਸਪੀਟਲ 'ਚ ਬੈਠੇ ਆ, ਇਹ ਸਿਰਫ ਤੇ ਸਿਰਫ ਪੈਸਾ ਕਮਾਉਣ ਦਾ ਸਾਧਨ ਚੱਲ ਰਿਹਾ, ਜੋ ਕਿ ਜਲਦੀ ਪਰਦਾਫਾਸ਼ ਕੀਤਾ ਜਾਊਗਾ।
ਤੁਹਾਨੂੰ ਨਹੀਂ ਲੱਗਦਾ ਜੀ ਕਿ ਸਰਕਾਰੀ ਹੋਸਪਿਟਲ ਨੂੰ ਹੁਣ ਕਿ ਪ੍ਰਾਈਵੇਟ ਹੋਸਪਿਟਲ ਦਾ ਨਾਮ ਦੇਣਾ ਚਾਹੀਦਾ ਲਿਮਟਿਡ?
ਬਿਲਕੁਲ ਜੀ, ਲਿਮਟਿਡ ਫਰਮ ਹੋ ਗਈ ਆ, ਲਿਮਟਿਡ ਫਰਮ ਹੋਈ ਆ ਕੁਝ ਡਾਕਟਰਾਂ ਦੀ ਜੇਬਾਂ ਭਰਨ ਲਈ, ਕੁਝ ਡਾਕਟਰਾਂ ਨੂੰ ਅਮੀਰ ਤੋਂ ਹੋਰ ਅਮੀਰ ਕਰਨ ਲਈ, ਤੇ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਗਰੀਬੀ ਤੋਂ ਹੋਰ ਗਰੀਬ ਕਰਨ ਲਈ, ਤਾਂ ਕਿ ਉਹ ਕਰਜ਼ੇ ਲੈ ਕੇ ਸਿਵਲ ਹਸਪੀਟਲ 'ਚ ਆਉਣ ਤੇ ਪ੍ਰਾਈਵੇਟ ਟੈਸਟ ਕਰਵਾ ਕੇ ਆਪਣੇ ਪਰਿਵਾਰਾਂ ਨੂੰ ਨੁਕਸਾਨ ਦਵਾ ਕੇ ਘਰੇ ਲੈ ਕੇ ਜਾਣ। ਇਸ ਕਰਕੇ ਜਲਦੀ ਹੀ ਸਰਕਾਰੀ ਸਿਵਲ ਹਸਪੀਟਲ ਨੂੰ ਵੀ ਮੌਜੂਦਾ ਬਦਲਾਅ ਸਰਕਾਰ ਨੂੰ ਲਿਮਟਿਡ ਪ੍ਰਾਈਵੇਟ ਫਰਮ ਕਰਕੇ ਅਨਾਉਂਸ ਕਰ ਦੇਣਾ ਚਾਹੀਦਾ, ਤਾਂ ਕਿ ਲੋਕਾਂ ਨੂੰ ਪਤਾ ਹੋਵੇ ਇੱਥੇ ਜਾਣਾ ਚੰਗਾ, ਕਿਸੇ ਹੋਰ ਹਸਪੀਟਲ ਚੱਲ ਜਾਓ ਜਿੱਥੇ ਉਹਨਾਂ ਦੇ ਨਾਲ ਸ਼ੋਸ਼ਣ ਨਾ ਹੋਵੇ।
ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਸਿਮਰਜੀਤ ਕੌਰ ਹੈ।
ਹਾਂਜੀ ਸਿਮਰ ਜੀ, ਇਹ ਜਿਹੜੀ ਕਿ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ, ਕੀ ਮੋਟਿਵ ਸੀ ਜਿਹਨੂੰ ਲੈ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ?
ਦੇਖੋ ਜੀ, ਪਿਛਲੇ ਸੱਤ ਅੱਠ ਮਹੀਨਿਆਂ ਤੋਂ ਡਾਕਟਰ ਸਾਹਿਬ ਨੇ ਜੋ ਮੇਰੇ ਨਾਲ ਕੀਤਾ, ਸਾਨੂੰ ਇੱਕ ਤੇ ਉਹਨਾਂ ਦਾ ਇਨਸਾਫ ਨਹੀਂ ਦੇ ਰਹੇ, ਤੇ ਬਾਕੀ ਮੈਂ ਇਹ ਕਹਿੰਦੀ ਹਾਂ ਕਿ ਮੇਰੇ ਤੋਂ ਇਲਾਵਾ ਹੋਰ ਪਤਾ ਨਹੀਂ ਉਹਨਾਂ ਨੇ ਕਿੰਨੇ ਪੇਸ਼ੈਂਟ ਦੀ ਉਹਨਾਂ ਨੇ ਜਾਨ ਨਾਲ ਖਿਲਵਾੜ ਕੀਤਾ ਹੈ, ਬੱਚਿਆਂ ਦੀ, ਮਾਵਾਂ ਦੀ। ਚਲੋ ਮੈਂ ਕਹਿੰਦੀ ਹਾਂ ਕਿ ਉਹ ਮੇਰੇ ਤੋਂ ਇਲਾਵਾ ਹੋਰ ਜਿਨ੍ਹਾਂ ਨਾਲ ਵੀ ਹੋਇਆ ਆ, ਉਹ ਮੇਰੇ ਵਾਂਗੂ ਸਾਹਮਣੇ ਆ ਕੇ ਕ- ਕਦਮ ਚੱਕਣ। ਜਿੱਦਾਂ ਮੈਂ ਹਿੰਮਤ ਕੀਤੀ ਆ ਮੀਡੀਆ ਦੇ ਆ ਕੇ ਅ, ਗੱਲਬਾਤ ਕਰਨ ਦੀ, ਉੱਦਾਂ ਹੀ ਉਹ ਵੀ ਸਾਹਮਣੇ ਆ ਕੇ ਤੇ ਅ, ਕਦਮ ਨਾਲ ਕਦਮ ਮਿਲਾ ਕੇ ਸਾਡੇ ਚੱਲਣ ਉਹ ਵੀ, ਤਾਂ ਕਿ ਉਹਨਾਂ ਨੂੰ ਵੀ ਇਨਸਾਫ ਮਿਲ ਅ, ਮਿਲਿਆ ਜਾ ਸਕੇ। ਜਿੱਦਾਂ ਕਿ ਅ, ਸਾਡੀ ਮਦਦ ਕਰਦੇ ਪਏ ਆ, ਉਹਨਾਂ ਦੀ ਵੀ ਅਸੀਂ ਮਦਦ ਕਰ ਸਕੀਏ।
ਜਿਵੇਂ ਕਿ ਤੁਸੀਂ ਮਤਲਬ ਕਿ ਜਦੋਂ ਇਹ ਇਲਾਜ ਅਧੀਨ ਸਿਵਲ ਹਸਪੀਟਲ ਸੀ, ਤਾਂ ਕਿੰਨੇ ਕੁ ਰਿਪੋਰਟਾਂ ਜਿਹੜੇ ਕਿ ਤੁਹਾਡੀ ਬਾਹਰੋਂ ਪ੍ਰਾਈਵੇਟ ਹਸਪੀਟਲਾਂ ਤੋਂ ਜਾਂ ਲੈਬੋਰਟਰੀਆਂ ਤੋਂ ਕਰਵਾਈ ਆ?
ਮੇਰੀਆਂ ਘੱਟੋ ਘੱਟ ਦਸ ਬਾਰਾਂ ਸਕੈਨਿੰਗਾਂ ਹੋਣੀਆਂ ਵਾ ਜਿਹੜੀਆਂ ਕਿ ਬਾਹਰੋਂ ਹੋਈਆਂ ਆ, ਤੇ ਟੈਸਟ ਵੀ ਚਾਲੀ ਪੰਜਾਹ ਤੇ ਟੈਸਟ ਹੀ ਹੋ ਗਏ ਘੱਟੋ ਘੱਟ ਬਾਹਰੋਂ ਪ੍ਰਾਈਵੇਟ ਤੋਂ। ਸਿਵਲ ਸਿਵਲ ਦੇ ਅੰਦਰੋਂ ਸਾਡਾ ਕੋਈ ਟੈਸਟ, ਕੋਈ ਸਕੈਨਿੰਗ ਨਹੀਂ ਕੀਤੀ ਗਈ।
ਜਿਹੜਾ ਕਿ ਇੱਕ ਸਕੈਨਿੰਗ ਹੈਗੀ, ਕਿੰਨੇ ਰੁਪਏ 'ਚ ਤੁਹਾਨੂੰ ਪੈਂਦੀ ਸੀ?
ਉਹ ਸਾਨੂੰ ਅਠਾਰਾਂ ਸੌ ਰੁਪਏ ਦੀ ਪੈਂਦੀ ਸੀ।
ਤਾਂ ਆਮ ਜਿਹੜੇ ਬਾਕੀ ਟੈਸਟ ਕਰਵਾਉਂਦੇ ਸੀ?
ਉਹ ਪੰਜ ਸੌ ਸੱਤ ਸੌ ਦੇ ਲਾਗੇ ਸਾਨੂੰ ਪੈ ਜਾਂਦਾ ਸੀ ਹਰ ਇੱਕ ਟੈਸਟ।
ਕਹਿਣ ਦਾ ਮਤਲਬ ਕਿ ਤੁਹਾਡੀ ਦਸ ਤੋਂ ਬਾਰਾਂ ਸਕੈਨਿੰਗ ਜਿਹੜੇ ਕਿ ਨੌ ਮਹੀਨੇ ਦੇ ਦਰਮਿਆਨ ਬਾਹਰੋਂ ਕਰਵਾਈ ਗਈ ਹੈ।
ਹਾਂਜੀ। ਹਾਂਜੀ।
ਇਹ ਤੁਹਾਡੇ ਨਾਲ ਕਿ ਬਾਕੀ ਵੀ ਇੱਦਾਂ ਹੀ ਮ- ਮਰੀਜ਼ਾਂ ਨਾਲ ਕਰ?
ਨਹੀਂ, ਬਾਕੀ ਪੇਸ਼ੈਂਟ ਦੇ ਨਾਲ ਵੀ ਇਹੀ ਸਭ ਕੁਛ ਹੀ ਆ ਜੋ ਸਾਡੇ ਨਾਲ ਆ, ਉਹ ਹਰ ਇੱਕ ਸਿਵਲ 'ਚ ਜਿਹੜਾ ਜਾਂਦਾ ਉਹਦੇ ਨਾਲ ਇੱਦਾਂ ਹੀ ਕਰਦੇ ਆ ਉਹ।
ਤਾਂ ਤੁਹਾਨੂੰ ਸਰਕਾਰ ਵੱਲੋਂ ਫੈਸਿਲਿਟੀ ਕੀ ਮਿਲੀ ਉੱਥੇ?
ਸਾਨੂੰ ਸਰਕਾਰ ਵੱਲੋਂ ਹਜੇ ਤੱਕ ਤੇ ਕੋਈ ਫੈਸਿਲਿਟੀ ਨਹੀਂ ਮਿਲੀ ਹੈਗੀ।
ਨਹੀਂ, ਉੱਥੇ ਫੈਸਿਲਿਟੀ ਕੀ ਮਿਲੀ ਜਦੋਂ ਤੁਸੀਂ ਹਸਪੀਟਲ ਗਏ ਸੀ?
ਉੱਥੇ ਤੇ ਹਜੇ ਤੱਕ ਤੇ ਸਾਨੂੰ ਮੇਰੇ ਅਕੋਰਡਿੰਗ ਤੇ ਕੋਈ ਫੈਸਿਲਿਟੀ ਨਹੀਂ ਹੈ ਸਿਵਲ ਹਸਪੀਟਲ ਵਿੱਚ।
ਤਾਂ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕੀ ਕਰਦੇ?
ਸਰਕਾਰ ਤੋਂ ਮੈਂ ਇਹੀ ਮੰਗ ਕਰਦੀ ਹਾਂ ਕਿ ਜੋ ਮੇਰੇ ਨਾਲ ਹੋਇਆ ਮੈਨੂੰ ਉਹਦਾ ਇਨਸਾਫ ਦਿਵਾਇਆ ਜਾ ਸਕੇ। ਬਸ ਮੇਰੀ ਇਹੀ ਸਰਕਾਰ ਅੱਗੇ ਮੰਗ ਆ ਕਿ ਜੋ ਮੇਰੇ ਨਾਲ ਹੋਇਆ ਉਹ ਅੱਗੇ ਆਉਣ ਵਾਲੀਆਂ ਕਿਸੇ ਭੈਣਾਂ ਦੇ ਨਾਲ।
ਡਾਕਟਰ ਸਾਹਿਬ, ਜਿਹੜੇ ਕਿ ਅੱਜ ਅਭੀ ਰਾਜਪੂਤ ਜੀ ਵੱਲੋਂ ਤਾਂ ਕੁਛ ਮਤਲਬ ਕਿ ਉਹਨਾਂ ਦੇ ਜਿਹੜੇ ਕਿ ਪੇਸ਼ ਅ, ਅ, ਹੈਗੇ ਸੀ, ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਪਰਿਵਾਰ ਵੱਲੋਂ, ਤਾਂ ਜਿਹਦੇ ਵਿੱਚ ਸਿਵਲ ਹਸਪੀਟਲ 'ਤੇ ਗੰਭੀਰ ਆਰੋਪ ਲਗਾਏ ਆ ਕਿ ਜਿੰਨੇ ਵੀ ਟੈਸਟ ਜਾਂ ਸਕੈਨਿੰਗ ਹੁੰਦੀ ਹੈ, ਬਾਹਰੋਂ ਕਰਵਾਈ ਜਾਂਦੀ ਹੈ ਪ੍ਰੈਗਨੈਂਟ ਲੇਡੀ ਦੀ ਆ, ਤਾਂ ਸਰਕਾਰ ਵੱਲੋਂ ਜਿਹੜੀ ਕਿ ਫੈਸਿਲਿਟੀ ਦੇ ਨਾਂ 'ਤੇ ਉਹਨਾਂ ਨੂੰ ਮਤਲਬ ਕਿ ਠੱਗਿਆ ਜਾ ਰਿਹਾ ਵਾ ਇੱਕ ਤਰ੍ਹਾਂ ਦਾ।
ਦੇਖੋ ਜੀ, ਸਿਵਲ ਹਸਪੀਟਲ ਦੇ ਵਿੱਚ ਜਿਹੜੀਆਂ ਸਕੈਨਸ ਹੁੰਦੀਆਂ, ਰੋਜ਼ ਦੀਆਂ ਰੋਜ਼ ਤੀਹ ਤੋਂ ਚਾਲੀ ਹੁੰਦੀਆਂ ਔਰ ਸਾਡੇ ਕੋਲ ਪੇਸ਼ੈਂਟ ਜਿਹੜੇ ਹੈਗੇ ਆ ਉਹ ਸੌ ਡੇਢ ਸੌ ਗਾਇਨੀ ਦੇ ਹੀ ਆਉਂਦੇ ਆ ਔਰ ਬਾਕੀ ਡਿਪਾਰਟਮੈਂਟ ਦੇ ਹੋਰ ਲਗਾ ਕੇ ਰੋਜ਼ ਦੇ ਰੋਜ਼ ਸੱਤ ਅੱਠ ਸੌ ਪੇਸ਼ੈਂਟ ਆਉਂਦਾ ਹੈ। ਔਰ ਇਸ ਜਿਹੜੀ ਇਹਨਾਂ ਨੇ ਜਿਹੜਾ ਐਲੀਗੇਸ਼ਨ ਲਗਾਇਆ ਹੈ, ਇਹਦੇ ਪਹਿਲੇ ਪਤਾ ਲੱਗੇਗਾ ਨਾ ਕਿਸ ਨੇ ਕਿਹਾ ਉਹਨਾਂ ਨੂੰ ਇਹੋ ਜਿਹੀ ਗੱਲ ਕਰਨ ਵਾਸਤੇ, ਕਿ ਆਪ ਹੀ ਆਪਣੇ ਆਪ ਗਏ ਆ ਸਕੈਨ ਕਰਾਉਣ ਵਾਸਤੇ। ਅਸੀਂ ਤਾਂ ਹਮੇਸ਼ਾ, ਸਾਡੇ ਡਾਕਟਰ ਸਾਰੇ ਇਹੀ ਕਹਿੰਦੇ ਕਿ ਹਾਂ ਜੀ, ਆਪਣੀ ਜਿਹੜੀ ਸਕੈਨਿੰਗ ਹੈ ਅੰਦਰੋਂ ਕਰਾਓ।
ਤਾਂ ਸਰ, ਉਹਨਾਂ ਵੱਲੋਂ ਇੱਕ ਮਤਲਬ ਕਿ ਮੰਤਰੀ ਸਾਹਿਬ ਨੂੰ ਮੰਗ ਵੀ ਕੀਤੀ ਗਈ ਹੈ ਕਿ ਇਸ ਇੱਕ ਸਾਲ ਦੇ ਵਿੱਚ ਜਿੰਨੇ ਵੀ ਪ੍ਰੈਗਨੈਂਟ ਲੇਡੀਜ਼ ਦੇ ਕੇਸ ਹੋਏ ਆ, ਤਾਂ ਉਹਨਾਂ ਦੀ ਰਿਪੋਰਟਾਂ ਮੰਗਵਾ ਕੇ ਬਕਾਇਦਾ ਜਾਂਚ ਕਮੇਟੀ ਬਿਠਾਈ ਜਾਵੇ ਕਿ ਕਿੰਨੇ ਕੁ ਰਿਪੋਰਟਾਂ ਬਾਹਰੋਂ ਹੋ- ਹੋਈ ਹੈ ਤੇ ਕਿੰਨੇ ਕੁ ਹੋਸਪਿਟਲੋਂ।
ਉਹਦੇ ਵਿੱਚ ਜੀ ਮੈਨੂੰ ਕੀ ਇਤਰਾਜ਼ ਹੈ? ਜੋ ਹੁਕਮ ਸਰਕਾਰ ਦਾ ਹੋਏਗਾ, ਅਸੀਂ ਤਾਂ ਮੰਨਾਂਗੇ।